ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਭੱਲਮਾਜਰੇ ਦੇ ਲੰਗਰ ਵਿੱਚ। ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਅੰਦਰ ਪਹੁੰਚ ਕੇ ਮਿਲ- ਮਿਲਦੇ ਹਾਂ ਬਾਈਆਂ ਨਾਲ ਜਿਹੜੇ ਜੋ ਕਿ ਸੰਗਤ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਭੱਲਮਾਜਰੇ ਦੇ ਲੰਗਰ ਵਿੱਚ ਤੇ ਇੱਥੇ ਜਿਹੜੇ ਬਾਈ ਜੀ ਲੰਗਰ ਲੈ ਕੇ ਆਉਂਦੇ ਨੇ ਹਰ ਸਾਲ, ਉਹਨਾਂ ਨੂੰ ਮਿਲਦੇ ਹਾਂ। ਹਾਂਜੀ
ਆ ਜਾ ਭਾਈ, ਸਾਡਾ ਹੁਣ ਨੰਬਰ ਆਇਆ।
ਹਾਂਜੀ।
ਵਾਹਿਗੁਰੂ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਇਹ ਪ੍ਰਧਾਨ ਜੀ ਆਪਣੇ ਨਾਲ ਖੜੇ ਨੇ ਜੀ, ਰਾਮ ਸਿੰਘ ਜੀ, ਜੋ ਕਿ ਹਰ ਸਾਲ ਲੰਗਰ ਲੈ ਕੇ ਆਉਂਦੇ ਨੇ ਤੇ ਸੰਗਤ ਦੇ ਸਹਿਯੋਗ ਦੇ ਨਾਲ ਸਾਰੇ ਪਤਵੰਤੇ ਸੱਜਣ ਖੜੇ ਨੇ ਪਿੰਡ ਦੇ ਜੋ ਕਿ, ਤੇ ਬਾਈ ਜੀ ਨਾਲ ਗੱਲ ਕਰਦੇ ਹਾਂ ਆਪਾਂ ਕਿੰਨੇ ਸਮਾਂ ਤੋਂ ਲੈ ਕੇ ਆਉਂਦੇ ਲੰਗਰ। ਤੇ ਸਭ ਪਹਿਲਾਂ ਤਾਂ ਹੀ ਜੈਕਾਰਾ ਲਾਉਂਦੇ ਆਪਾਂ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਸ਼ਹੀਦੀ ਸਭਾ ਦੇ ਦਿਹਾੜੇ ਤੇ ਜਿਸ ਸਥਾਨ ਤੇ ਫਤਿਹਗੜ੍ਹ ਸਾਹਿਬ ਪਾ- ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਜਿੱਥੇ ਕਿ ਐਡੀਆਂ ਵੱਡੀਆਂ ਸ਼ਹੀਦੀਆਂ ਹੋਈਆਂ, ਕਿਹਾ ਜਾਂਦਾ ਹੈ ਨਿੱਕੀਆਂ ਜਿੰਦਾਂ ਵੱਡੇ ਸਾਕੇ, ਜਿੱਥੇ ਬਾਬਾ ਜੋਰਾਵਰ ਸਿੰਘ ਜੀ ਨੌ ਸਾਲ ਉਮਰ, ਬਾਬਾ ਫਤਿਹ ਸਿੰਘ ਜੀ ਦੀ ਉਮਰ ਸੱਤ ਸਾਲ ਸੀਗੀ, ਤੇ ਉੱਥੇ ਹਰ ਸਾਲ ਬਾਈ ਰਾਮ ਸਿੰਘ ਜੀ ਹੋਣੀ ਤੇ ਬਾਈ ਪਿੰਡ ਦੇ ਜਿਹੜੇ ਵਾਸ ਵਾਸਨਿਕ ਸਤਵੰਤੇ ਸੱਜਣ ਨੇ, ਇਹ ਸਾਰੇ ਹੀ ਸਾਰੇ ਸਹਿਯੋਗ ਨਾਲ, ਬਾਕੀ ਜਿਹੜੇ ਪਿੰਡ ਦੇ ਨੌਜਵਾਨ ਨੇ ਉਹਨਾਂ ਦੇ ਸਹਿਯੋਗ ਨਾਲ ਲੰਗਰ ਲੈ ਕੇ ਆਉਂਦੇ ਨੇ ਹਰ ਸਾਲ, ਜੋ ਕਿ ਇਹ ਨਾਲ ਆਪਣੇ ਸਕੂਲ ਆ ਜੋ ਬਾਬਾ ਜੋਰਾਵਰ ਸਿੰਘ ਜੀ ਦਾ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਾਲ ਨਜ਼ਦੀਕ ਪੈਂਦਾ ਇਹਨਾਂ ਦਾ ਲੰਗਰ ਆ, ਮੋੜਾਂ ਦੇ ਨਾਲ, ਜੋਤੀ ਸਰੂਪ ਮੋੜਾਂ ਦੇ ਨਾਲ।
ਪਤਵੰਤੇ
ਤੇ ਇੱਥੇ ਬਾਈ ਆਪਣੇ ਨਾਲ ਰਾਮ ਸਿੰਘ ਜੀ ਖੜੇ ਨੇ, ਬਾਕੀ ਇਹ ਦੱਸਣਗੇ ਆਪਣੇ ਚੈਨਲ ਤੇ ਸਾਰਾ ਕੁਝ। ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਦੱਸੋ ਜੀ ਰਾਮ ਸਿੰਘ ਜੀ।
ਹਾਂਜੀ, ਇਹ ਸਾਡਾ ਲੰਗਰ ਪਿੰਡ ਭੱਲਮਾਜਰੇ ਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹਾਂਜੀ,
ਅਸੀਂ ਸਾਡੇ ਜਿਹੜਾ ਲੰਗਰ ਆ, ਇਹ ਬਹੁਤ ਪੁਰਾਣਾ ਬਜ਼ੁਰਗਾਂ ਦੇ ਟਾਈਮ ਦਾ ਲੰਗਰ ਚੱਲ ਰਿਹਾ ਹੈ।
ਹੂੰ ਹੂੰ ਹੂੰ
ਤੇ ਪਹਿਲਾਂ ਅਸੀਂ ਜਿਹੜਾ ਲੰਗਰ ਸੀ ਉਹ ਭਾਖੜਾ ਨਹਿਰ ਤੇ ਲਾਉਂਦੇ ਹੁੰਦੇ ਤੇ, ਜਿਹੜਾ ਜੀ ਪਟਿਆਲੇ ਨੂੰ ਜਾਂਦੀ ਆ ਭਾਖੜਾ ਨਹਿਰ, ਉਹ ਉੱਨੀ ਸੌ ਉਨਾਸੀ ਚ ਅਸੀਂ ਪਹਿਲੀ ਵਾਰੀ ਇੱਥੇ ਤਰਤਾਲੀ ਸਾਲ ਹੋ ਗਏ।
ਹੂੰ ਅੱਛਾ ਜੀ, ਅੱਛਾ ਜੀ। ਇਹ ਜਿਹੜੇ ਭਾਖੜਾ ਨਹਿਰ ਤੇ ਲੰਗਰ ਲਾਉਂਦੇ ਤੇ ਉੱਥੇ ਕਦੋਂ ਸ਼ੁਰੂ ਕੀਤਾ ਸੀਗਾ?
ਉੱਥੇ ਜੀ ਬਵੰਜਾ ਤੇ ਨਹਿਰ ਨਿਕਲੀ ਆ, ਚੁਰੰਜਾ ਦੇ ਵਿੱਚ ਅਸੀਂ ਉੱਥੇ ਲੰਗਰ ਸ਼ੁਰੂ ਕਰਿਆ।
ਅੱਛਾ ਜੀ, ਅੱਛਾ ਜੀ,
ਚੁਰੰਜਾ ਚ ਉੱਨੀ ਸੌ ਉਨਾਸੀ ਤੱਕ ਅਸੀਂ ਲੰਗਰ ਉੱਥੇ ਲਾਇਆ ਜੀ।
ਅੱਛਾ ਜੀ।
ਫੇਰ ਉੱਥੇ ਜੀ ਰਸ ਘਟ ਗਿਆ, ਬੱਸਾਂ ਹੋ ਗਈਆਂ, ਸਾਧਨ ਹੋ ਗਏ, ਲੋਕ ਕਾਰਾਂ 'ਚ ਆਉਣ ਲੱਗ ਗਏ।
ਹੂੰ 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 ਅੱਛਾ ਜੀ, ਹਾਂਜੀ,
ਉਸ ਤੋਂ ਬਾਅਦ ਉੱਨੀ ਸੌ ਉਨਾਸੀ 'ਚ ਅਸੀਂ ਲੰਗਰ ਜੀ ਉਰੇ ਲੈ ਕੇ ਆਏ ਹਾਂ। ਤਰਤਾਲੀ ਸਾਲ ਹੋ ਗਏ ਸਾਨੂੰ ਉਰੇ ਲੰਗਰ ਸਾਡੇ ਚੱਲਦੇ ਨੂੰ।
ਅੱਛਾ ਜੀ, ਉੱਨੀ ਸੌ ਉਨਾਸੀ ਵਿੱਚ ਇੱਥੇ ਲੈ ਕੇ ਆ ਗਏ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਹਨਾ ਜੀ?
ਹਾਂ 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 ਉਰੇ ਲੈ ਹਾਂਜੀ।
ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਲੈ ਕੇ ਆ ਗਏ, ਜਾਣੀ ਕਿ ਤੇ ਜਿੱਥੇ ਐਡੇ ਵੱਡੀਆਂ ਸ਼ਹਾਦਤਾਂ ਹੋਈਆਂ ਨੇ, ਹਨਾ ਜੀ, ਕਹਿ ਸਕਦੇ ਹਾਂ ਕੌਮ ਦੇ, ਆਪਣੀ ਸਿੱਖ ਕੌਮ ਦੇ ਲਈ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਹਨਾ ਜੀ, ਇਹ ਕਹਿ ਸਕਦੇ ਹਾਂ ਉਹ ਗੁਰੂ ਗੋਬਿੰਦ ਸਿੰਘ ਦੇ ਬਾਲਾਂ ਨੇ ਦੀਆਂ ਕੁਰਬਾਨੀਆਂ ਸਦਕਾ ਸਾਡੀ ਸਿੱਖ ਕੌਮ ਦੇ ਲਈ।
ਹਾਂਜੀ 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 ਹਾਂਜੀ
ਦੇਖੋ ਜੀ, ਜਿਹੜਾ ਇਹ ਕੁਰਬਾਨੀਆਂ ਹੋਈਆਂ ਨੇ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੀਗੇ, ਉਹ ਕਹਿੰਦੇ ਸੀਗੇ ਚਾਰ ਮੋਏ ਤੋਂ ਕਿਆ ਹੁਆ, ਲੱਖ ਤੇ ਜੀ ਜੀਵਤ ਲੱਖ ਹਜ਼ਾਰ। ਵੀ ਕਹਿਣ ਦਾ ਮਤਲਬ ਇਹ ਆ ਭਾਵ ਵੀ ਮੇਰੇ ਚਾਰ ਮੋਏ ਮੋ- ਮੋਏ ਤੋਂ ਕਿਆ ਹੁਆ, ਮੋਇਆਂ ਦਾ ਮਤਲਬ ਹਾਂ, ਤੇ ਮੇਰੇ ਜਿਹੜੇ ਬਾਕੀ ਹੋਰ ਪੁੱਤਰ ਨੇ ਉਹ ਸਾਰੇ ਜਿੰਦਾ ਤਾਂ ਹੈਗੇ ਨੇ ਉਹ ਕੌਮ ਤੇ, ਉਹ ਮੇਰੇ ਸਾਰੇ ਬਚ ਗਏ ਨੇ ਉਹ ਬ- ਵੀ ਮੇਰੇ ਕਰਕੇ।
ਸਿੱਖ ਹੋ ਗਏ ਜੀ ਮੇਰੇ। ਹਾਂਜੀ
ਕਹਿੰਦਾ ਮੈਂ ਇਹ ਸਾਰਾ ਕੁਝ ਕਿਸ਼ਤਾਂ ਦੇ ਵਿੱਚ ਬਾਹਰ ਰਿਹਾ ਏ।
ਹਾਂਜੀ
ਵੀ ਹੁਣ ਮੇਰੇ ਦੇਖੋ ਚਾਰ ਪੁੱਤਰ ਨੇ ਜਿਹੜੇ, ਦੋ ਤਾਂ ਮੇਰੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਆ, ਤੇ ਚਮਕੌਰ ਦੀ ਗੜੀ ਵਿੱਚ ਲੜਦੇ ਲੜਦੇ ਦਸ ਲੱਖ ਮੁਗਲਾਂ ਦੇ ਨਾਲ ਸ਼ਹੀਦ ਹੋ ਗਏ।
ਹਾਂਜੀ ਉਹ ਚਮਕੌਰ ਦੀ ਗੜੀ ਚ ਸ਼ਹੀਦ ਹੋ ਗਏ ਛੋਟੇ ਸਾਹਿਬਜ਼ਾਦੇ ਜੀ।
ਅਤੇ ਹਾਂਜੀ ਹਾਂ, ਗੁਰਦੁਆਰਾ ਜਿਹੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਪਾਵਨ ਧਰਤੀ ਦੇ ਇੱਥੇ ਜਦੋਂ ਵਜ਼ੀਰ ਖਾਨ ਥਾ, ਉਸ ਸਮੇਂ ਨੀਹਾਂ ਦੇ ਵਿੱਚ ਜਿੰਦਾ ਚਿਣਵਾਏ ਗਏ ਸੀ ਹਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ।
ਹਾਂਜੀ
ਹਾਂਜੀ, ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਇੱਥੇ ਨੀਹਾਂ ਵਿੱਚ ਜਿੰਦਾ ਚਿਣਵਾਏ ਗਏ ਸਨ। ਤੇ ਫਿਰ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੇ ਚਾਰ ਮੋਏ ਤੋਂ ਕਿਆ ਹੁਆ, ਜੀਵਤ ਲੱਖ ਹਜ਼ਾਰ।
ਜੀਵਤ ਕਈ ਹਜ਼ਾਰ।
ਹਾਂਜੀ ਹਾਂ, ਕਈ ਹਜ਼ਾਰ। ਵੀ ਕਹਿਣ ਦਾ ਭਾਵ ਹੈ ਕਿ ਮੇਰੇ ਸਾਰੇ ਹੀ ਪੁੱਤਰ ਜਿਉਂਦੇ ਨੇ ਅੱਜ ਮੇਰੀ ਕੌਮ ਦੇ ਕਰਕੇ।
ਹਾਂਜੀ।
ਫਿਰ ਚਾਰ ਤਾਂ ਉਹ ਮੋਏ ਹੋ ਗਏ, ਪੰਜਵਾਂ ਪਿਤਾ ਹੋ ਗਿਆ, ਛੇਵੀਂ ਮਾਂ ਹੋ ਗਈ।
ਸੱਤ ਸੱਤ ਕੁਰਬਾਨੀਆਂ ਦਿੱਤੀਆਂ ਨਾ ਜੀ, ਇੱਕੋ ਪਰਿਵਾਰ ਨੇ ਸੱਤ ਕੁਰਬਾਨੀਆਂ।
ਹਾਂਜੀ ਹਾਂ, ਸੱਤ- ਸੱਤਵਾਂ ਆਪ ਹੋ ਗਿਆ। ਸੁਣ ਲਓ ਜੀ ਮੇਰੀ ਪਹਿਲਾਂ ਗੱਲ, ਸੱਤਵਾਂ ਆਪ ਹੋ ਗਿਆ। ਸੱਤ ਵਾਰ ਕੇ ਕਹਿੰਦਾ ਭਾਣਾ ਮਿੱਠਾ ਲਾਗੇ ਤੇਰਾ, ਸਰਬੰਸਦਾਨੀ ਆਵੇ ਕੌਣ ਦੇਊਗਾ ਤੇਰਾ। ਉਹਦੇ ਦੇਣੇ ਨੂੰ ਕੋਈ ਦੇ ਨਹੀਂ ਸਕਦਾ ਹੈਗਾ। ਤੇ ਉਹਨਾਂ ਦੇ ਅੱਜ ਮਹਾਨ ਮਹਾਨ ਕਾਰਨਾਮਿਆਂ ਕਰਕੇ, ਉਹਨਾਂ ਦੀਆਂ ਸ਼ਹੀਦੀਆਂ ਕਰਕੇ ਅੱਜ ਇੱਥੇ ਹਰ ਸਾਲ ਬਾਈ ਲੰਗਰ ਲੈ ਕੇ ਆਉਂਦੇ ਨੇ ਇੱਥੇ। ਬਾਕੀ ਤਾਂ ਲੰਗਰ ਹੋਰ ਵੀ ਕਈ ਗਿਣਤੀ ਦੇ ਵਿੱਚ ਲੱਗਦੇ ਨੇ, ਕਹਿ ਸਕਦੇ ਆ ਭਾਵ ਦੋ ਸੌ ਦੇ ਕਰੀਬ ਲੰਗਰ ਲੱਗੇ ਹੋਏ ਹੋਣਗੇ ਨਾ ਜੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ।
ਹਾਂਜੀ,
ਹਾਂਜੀ, ਵੱਧ ਵੀ ਕਹਿ ਸਕਦੇ ਆਪਾਂ, ਉਹ ਅੰਦਾਜ਼ਾ ਜਿਹਾ ਲਗਾਇਆ ਜੀ, ਐਂ ਤਾਂ ਐਵੇਂ ਨਹੀਂ ਪਤਾ ਕਿ ਵੀ ਚਾਰ ਪੰਜ ਸੌ ਵੀ ਲੰਗਰ ਹੋਵੇ।
ਵੱਧ ਵੀ। ਹਾਂਜੀ
ਪੰਜ ਸੌ ਆਏ।
ਹਾਂਜੀ ਹਾਂ, ਗੱਲ ਇਹ ਹੈ ਵੀ ਇੱਥੇ ਕਾਫੀ ਲੰਗਰ ਲੱਗਦੇ ਨੇ। ਬਾਕੀ ਇਹਨਾਂ ਦਾ ਜਿਹੜਾ ਲੰਗਰ ਆ ਗੁਰਦੁਆਰਾ ਸਾਹਿਬ ਦੇ ਨੇੜੇ ਲੱਗਦਾ ਏ, ਪਿੰਡ ਭਲਮਾਜਰੇ ਦਾ ਲੰਗਰ ਆ। ਤੇ ਸਾਲ ਹੋ ਗਏ, ਕਿੰਨੇ ਸਨ ਵਿੱਚ ਤੁਸੀਂ ਲੰਗਰ ਲੈ ਕੇ ਆਏ ਸੀਗੇ ਤੇ ਕਿੰਨੇ ਸਾਲ ਹੋ ਗਏ ਤਕਰੀਬਨ, ਇਹ ਦੱਸ ਦਿਓ ਜੀ।
ਤਰਤਾਲੀ ਸਾਲ ਹੋ ਗਏ ਜੀ, ਉੱਨੀ ਸੌ ਉਨਾਸੀ ਚ ਲੈ ਕੇ ਆਏ ਜੀ ਪਹਿਲੀ ਵਾਰੀ ਉਰੇ ਲੰਗਰ, ਪਹਿਲਾਂ ਪਿੰਡ ਚੱਲਦਾ ਸੀ।
ਅੱਛਾ ਜੀ, ਤਰਤਾਲੀ ਸਾਲ ਉੱਨੀ ਸੌ ਉਨਾਸੀ ਵਿੱਚ ਲੈ ਕੇ ਆਏ ਸੀਗੇ। ਅੱਛਾ ਜੀ, ਉਸ ਸਮੇਂ ਜਿਹੜਾ ਇਸ ਧਰਤੀ ਦਾ ਇਹ ਮਾਹੌਲ ਕਿਵੇਂ ਦਾ ਸੀਗਾ ਆਲੇ ਦੁਆਲੇ, ਜਿਵੇਂ ਹੁਣ
ਆ ਕਾਲਜ, ਯੂਨੀਵਰਸਿਟੀ, ਸਾਰਾ ਕੁਝ ਜਿਹੜੇ ਹਾਲ ਹੁਲ ਪਏ ਨੇ, ਇਹ ਸਾਰੇ ਬਾਅਦ ਚ ਪਏ ਨੇ।
ਅਸੀਂ
ਹਾਂ, ਇੱਕ ਸਕੂਲ ਸਕੂਲ ਹੈਗਾ ਸੀ।
ਆ ਇੱਕ ਸਕੂਲ ਸਕੂਲ ਸੀ
ਆ ਮਾੜਾ ਜਿਹਾ ਜਿਹੜਾ ਸਮੇਂ ਦਾ ਹਾਲ ਦੱਸੋ ਜੀ, ਜਦੋਂ ਇੱਥੇ ਨਾ ਹੁਣ ਤਾਂ ਦੇਖੋ ਬਿਲਡਿੰਗਾਂ ਬਣ ਗਈਆਂ ਨੇ, ਉਸ ਸਮੇਂ ਕੁਝ ਵੀ ਨਹੀਂ ਸੀਗਾ।
ਹਾਂਜੀ, ਲੰਗਰ ਬਹੁਤ ਘੱਟ ਤੇ ਪਰ ਪਰ
ਅੱਛਾ ਜੀ, ਵੀ ਇੱਥੇ ਕੋਈ ਕੁਝ ਸੀਗਾ ਆਲੇ ਦੁਆਲੇ ਦਾ?
ਕੁਛ ਨਹੀਂ ਤਾਂ ਜੀ, ਉਰੇ ਵਿਹਲਾ ਪਿਆ ਤਾ।
ਅੱਛਾ, ਵਿਹਲਾ ਪਿਆ ਸੀਗਾ।
ਹਾਂ ਹਾਂ ਜੀ, ਹਾਂ ਜੀ।
ਉਸ ਟਾਈਮ ਜੀ।
ਆ ਬਾਅਦ ਚ ਕਾਲਜ ਯੂਨੀਵਰਸਿਟੀ ਬਾਅਦ ਚ ਪਈ ਆ, ਬਾਅਦ ਚ ਪਏ ਨੇ।
ਇਹ ਸਭ ਕੁਝ ਬਾਅਦ ਚੋਂ ਬਣਿਆ।
ਹਾਂਜੀ, ਇਹ ਜਿਹੜੀ ਤਰੱਕੀ ਹੋਈ ਆ, ਹਾਂ ਜੰਗਲ ਦਾ ਜੀ ਕੁਛ ਨਹੀਂ ਤਾਂ ਉਰੇ, ਹੁਣ ਤਰੱਕੀ ਹੋਈ ਆ।
ਵੀ ਕਹਿਣ ਦਾ ਭਾਵ ਇਹ ਆ ਵੀ ਇੱਕ ਤਰ੍ਹਾਂ ਦਾ ਜੰਗਲ ਸੀਗਾ ਉਸ ਸਮੇਂ ਦੇ ਵਿੱਚ। ਅੱਛਾ ਜੀ,
ਜਿਹੜੇ ਰੋਡ ਨੇ ਹੁਣ ਨਿਕਲੇ ਨੇ ਜਿਹੜਾ ਜੀ।
ਹਾਂਜੀ। ਅੱਛਾ ਜੀ, ਉਸ ਸਮੇਂ ਦੇ ਵਿੱਚ ਕੁਝ ਵੀ ਨਹੀਂ ਸੀਗਾ ਇੱਥੇ।
ਨਾ ਜੀ,
ਠੀਕ ਹੈ ਜੀ। ਤੇ ਗੱਲ ਆਪਾਂ ਸ਼ੁਰੂ ਕਰਦੇ ਹਾਂ ਅੱਗੇ, ਜਿਹੜਾ ਤੁਹਾਡਾ ਲੰਗਰ ਆ ਆਪਾਂ ਇਹ ਵੀ ਦਿਖਾਉਂਦੇ ਹਾਂ ਅੱਗੇ। ਠੀਕ ਹੈ ਜੀ, ਸੰਗਤ ਦੇ ਨਾਲ ਜਿਹੜੇ ਇੱਥੇ ਆਪਣੇ ਦੇਖੋ ਸੇਵਾਦਾਰ ਨੇ, ਸੇਵਾ ਕਰਦੇ ਨੇ, ਤੁਹਾਡੇ ਸਹਿਯੋਗ ਨਾਲ ਲੰਗਰ ਆਉਂਦਾ। ਤੁਸੀਂ ਜਿਹੜੇ ਲੈ ਕੇ ਆ ਰਹੇ ਲੰਗਰ ਪਿੰਡ ਦੇ ਵਿੱਚ, ਪਹਿਲਾਂ ਕਿਵੇਂ ਜਿਹੜੀ ਖਾਣ ਪੀਣ ਦੀ ਗ੍ਰਸਤ ਕਿਵੇਂ ਇਕੱਠੇ ਕਰਦੇ ਹੋ, ਜਿਵੇਂ ਕਿ ਦੁੱਧ ਹੋ ਗਿਆ?
ਇੱਕ ਮਹੀਨਾ ਸਾਨੂੰ ਪਤਾ ਜੀ, ਇੱਕ ਮਹੀਨਾ ਅਸੀਂ ਪਹਿਲਾਂ ਤਿਆਰੀ ਕਰ ਦਿੰਦੇ ਹਾਂ।
ਹਾਂਜੀ ਹਾਂ, ਦੱਸੋ ਜੀ। ਹਾਂਜੀ।
ਹਾਂਜੀ, ਇੱਕ ਤਰੀਕ ਤੋਂ ਜਦ ਇੱਕ ਦਸੰਬਰ ਹੋ ਗਿਆ, ਦੁੱਧ ਇਕੱਠਾ ਕਰਨ ਲੱਗ ਜਾਣਾ।
ਹੂੰ ਹੂੰ। ਅੱਛਾ ਜੀ। ਅੱਛਾ ਜੀ।
ਦਸ ਪਿੰਡਾਂ ਤੋਂ ਦੁੱਧ ਇਕੱਠਾ ਕਰਦੇ ਹਾਂ, ਜਿਹੜੇ ਵਿੱਚ ਲੰਗ, ਚਲੈਲਾ, ਆਲੋਵਾਲ, ਸਿੰਬੜੋ, ਖੰਨਾ, ਝਵਾਲੀ ਜਿਹਨੇ ਪਿੰਡ ਨੇ, ਉਹ ਅਸੀਂ ਜਮ੍ਹਾਂ ਕਰਾ ਦਿੰਦੇ ਹਾਂ।
ਹਾਂਜੀ, ਉੱਧਰ ਦਿਖਾਓ ਜੀ। ਹੂੰ ਹੂੰ ਹੂੰ
ਰੰਗੇੜੀ ਪਿੰਡ ਆ ਸਾਡੇ ਕੋਲੇ, ਰੋਜ਼ ਅਸੀਂ ਪੰਜ ਕੁਆਂਟਲ ਚਾਰ ਕੁਆਂਟਲ ਰੋਜ਼ ਲਈ ਜਾਂਦੇ ਹਾਂ ਤੇ ਉਹਦੀ ਅਸੀਂ ਖੀਰ ਬਣਾਉਂਦੇ ਹਾਂ।
ਹੂੰ। ਹਾਂਜੀ।
ਸਾਡੀ ਖੀਰ ਤੇ ਸਾਡੀ ਚਟਣੀ ਪੂਰੀ ਪ੍ਰਸਿੱਧ ਆ, ਲੋਕ ਸਪੈਸ਼ਲ ਸਾਡੀ ਚਟਣੀ ਨੂੰ ਔਰ ਸਾਡੀ ਖੀਰ ਨੂੰ ਖਾਣ ਆਉਂਦੇ ਨੇ।
ਅੱਛਾ ਜੀ। ਅੱਛਾ ਜੀ। ਠੀਕ ਆ ਜੀ।
ਹਾਂਜੀ, ਬਾਕੀ ਅਸੀਂ ਰੋਜ਼ ਜਿਹੜੀ ਸਬਜ਼ੀ ਆ ਰੋਜ਼ ਬਦਲ ਬਦਲ ਕੇ ਬਣਾਉਂਦੇ ਆ, ਕਿਤੇ ਖੁੰਬਾਂ, ਕਿਤੇ ਜੀ ਮਿਕਸਚਰ, ਕਿਤੇ ਜੀ ਮਟਰ ਪਨੀਰ।
ਹੂੰ ਹੂੰ। ਅੱਛਾ ਜੀ। ਹਾਂਜੀ। ਹੂੰ ਹੂੰ।
ਹਾਂਜੀ, ਮਿਕਸ ਅਸੀਂ ਰੋਜ਼ ਜਾਣੀ ਬਦਲ ਤੇ ਬਦਲ ਕੇ ਬਣਾਉਂਦੇ ਆ ਜੀ, ਤੇ ਚਟਣੀ ਸਾਡੀ ਰੋਜ਼ ਬਣਦੀ ਆ।
ਠੀਕ ਆ ਜੀ। ਆ ਆ ਜਾਓ ਫਿਰ ਆਪਾਂ ਸ਼ੁਰੂਆਤ ਕਰੀਏ। ਪਹਿਲਾਂ ਆਪਾਂ ਜਿਹੜੇ ਜਿੱਥੇ ਬੀਬੀਆਂ ਜਿੱਥੇ ਬੀਬੀਆਂ ਸਬਜ਼ੀ ਕੱਟਦੀਆਂ ਨੇ ਉਹ ਦਿਖਾ ਦਈਏ ਪਹਿਲਾਂ ਪਈਆਂ ਨਾ ਜੀ।
ਹਾਂਜੀ, ਪਹਿਲਾਂ ਸਾਡੇ ਜੀ
ਆ ਜਾਓ, ਆ ਜਾਓ ਜੀ ਫਿਰ।
ਜੀ
ਹਾਂਜੀ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਆ ਬੀਬੀਆਂ ਭੈਣਾਂ ਨਾ ਸੇ- ਸੇਵਾ ਕਰ ਰਹੀਆਂ ਨਾ ਸਬਜ਼ੀ ਦੀ ਕੱਟ ਕੱਟ ਕਟਾਈ ਦੀ, ਜਿਵੇਂ ਕਿ ਪਿਆਜ਼ ਕੱਟ ਰਹੀਆਂ ਹਨਾ। ਤੇ ਤੁਸੀਂ ਆਹ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਲੰਗਰ ਕਿੰਨਾ ਲੱਗਦਾ ਹੈ ਰੋਜ਼ ਦਾ ਇਹਨਾਂ ਦਾ। ਜਿਵੇਂ ਕਿ ਲਸਣ ਹੀ ਦੇ ਲਓ ਕਿੰਨਾ ਕੱਟਿਆ ਵਾ, ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਦੇਖ ਸਕਦੇ ਹੋ। ਜਿਵੇਂ ਕਿ ਲਸਣ ਨਾ ਇੱਕ ਟਾਈਮ ਦੇ ਵਿੱਚ ਲਸਣ ਜਿਹੜਾ ਤੜਕੇ ਦੇ ਵਿੱਚ ਪੈ ਜਾਂਦਾ ਇਹ, ਤੁਸੀਂ ਆਈਡੀਆ ਲਾ ਸਕਦੇ ਹੋ। ਹਾਂਜੀ, ਤੁਸੀਂ ਦੇਖ ਸਕਦੇ ਹੋ ਸੰਗਤ ਦੇ ਵਿੱਚ ਬਾਈ ਜੀ ਸੇਵਾ ਕਰ ਰਹੇ ਨੇ ਝੂਠੇ ਬਰਤਨਾਂ ਦੀ। ਠੀਕ ਹੈ ਜੀ। ਜਿਵੇਂ ਕਿ ਦੇਖੋ ਜੀ ਲੱਗੇ ਹੋਏ ਨੇ ਬਾਈ ਜੀ, ਸਾਡੇ ਬਾਪੂ ਜੀ ਲੱਗਦੇ ਨੇ ਜਿਵੇਂ ਕਿ, ਤੇ ਵੀਰ ਸਾਡੇ ਭਰਾ ਲੱਗੇ ਹੋਏ ਨੇ ਸੇਵਾ ਕਰਨ। ਹੈਂ ਜੀ, ਸੇਵਾ ਕਰ ਰਹੇ ਝੂਠੇ ਬਰਤਨਾਂ ਦੀ। ਇਹ ਵੀ ਜਿਹੜੀ ਸੇਵਾ ਨਾ ਜੇ ਕਿਸਮਤ ਤੇ ਲਿਖਦਾ ਮਾਲਕ ਸੱਚੇ ਪਾਤਸ਼ਾਹ ਤਾਂ ਉਹਨਾਂ ਨੂੰ ਸੇਵਾ ਮਿਲਦੀ ਆ ਕਰਮ ਵਾਲਿਆਂ ਨੂੰ। ਤੁਸੀਂ ਵੇ- ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ,
ਅੱਛਾ ਜੀ।
ਬਸ ਠੀਕ ਹੈ ਤੁਹਾਡੇ
ਹਾਂਜੀ, ਥੋੜਾ ਜਿਹਾ ਇੰਟਰਵਿਊ ਦੇ ਦਿਓ ਆਪਣੇ ਚੈਨਲ ਤੇ, ਕੋਈ ਗੱਲ ਨਹੀਂ।
ਗੱਲ ਦੱਸ ਦੇ ਜਿਹੜਾ ਕੋਈ ਦੱਸਣਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਹਾਂਜੀ ਵੀਰ ਜੀ, ਸ਼ੁਭ ਨਾਮ ਆਪਣਾ ਕੀ ਹੈ ਤੁਹਾਡਾ ਜੀ?
ਸੁਖਜਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ ਜੀ। ਇਹ ਜਿਹੜਾ ਆਪਣਾ ਲੰਗਰ ਆ, ਇਹ ਜਿਹੜੀ ਤੁਸੀਂ ਤਿਆਰੀ ਕਰਦੇ ਹੋ ਨੌਜਵਾਨ ਵੀਰਾਂ ਦੇ ਨਾਲ, ਕਿਵੇਂ ਕਰਦੇ ਹੋ ਤੁਸੀਂ ਇਹ ਦੱਸ ਦਿਓ ਮਾੜਾ ਜਿਹਾ।
ਹੂੰ ਇਹ ਜਿਹੜੀ ਸਿੰਘ ਸਭਾ ਤੋਂ ਤਿਆਰੀ ਹੈ ਸਾਡੀ, ਇਹ ਪੰਦਰਾਂ ਵੀਹ ਦਿਨ ਮਹੀਨਾ ਪਹਿਲਾਂ ਹੋਣ ਲੱਗ ਜਾਂਦੀ ਹੈ ਜੀ।
ਹਾਂਜੀ। ਅੱਛਾ ਜੀ।
ਇਹ ਸਾਡੇ ਨੌਜਵਾਨ ਮੁੰਡੇ ਨੇ ਜਿਹੜੇ ਪਿੰਡ ਦੇ, ਉਹ ਦੁੱਧ ਇਕੱਠਾ ਕਰਕੇ ਲੈ ਕੇ ਆਉਂਦੇ ਨੇ ਪੱਚੀ ਤੀਹ ਪਿੰਡਾਂ ਦੇ ਵਿੱਚ ਹੀ।
ਹੂੰ। ਅੱਛਾ ਜੀ। ਅੱਛਾ ਜੀ।
ਹਾਂ ਜੀ।
ਤੇ ਚਾਲੀ ਕੁਆਂਟਲ ਪੰਤਾਲੀ ਕੁਆਂਟਲ ਇੱਕਣਾ ਸਾਡੇ ਕੋਲੋਂ ਦੁੱਧ ਹੋ ਜਾਂਦਾ ਇਕੱਠਾ ਜੀ।
ਜਾਣੀ ਕਿ ਤੁਸੀਂ ਪਹਿਲਾਂ ਪੰਦਰਾਂ ਵੀਹ ਦਿਨ ਲੱਗ ਜਾਂਦੇ ਹੋ।
ਹਾਂ ਜੀ ਹਾਂ।
ਡੇਲੀ ਤੁਹਾਡਾ ਕਿੰਨਾ ਤੁਸੀਂ ਦੁੱਧ ਇਕੱਠਾ ਕਰ ਲੈਂਦੇ ਹੋ?
ਅਸੀਂ ਸਾਡੇ ਕੋਲ ਢਾਈ ਕੁਆਂਟਲ ਤਿੰਨ ਕੁਆਂਟਲ ਇਹਦਾ ਪੱਕਾ ਨਹੀਂ ਪਤਾ, ਵੱਧ ਘੱਟ ਹੁੰਦਾ ਰਹਿੰਦਾ।
ਡੇਲੀ ਵੱਧ ਵੀ ਹੋ ਜਾਂਦਾ, ਦੋ ਢਾਈ ਕੁਆਂਟਲ ਤਾਂ ਪੱਕਾ ਹੀ ਹੈ ਜਾਣੀ ਕਿ।
ਹੂੰ। ਹਾਂ, ਪੱਕਾ ਹੀ ਹੈ, ਪੱਕਾ ਹੀ।
ਹਾਂਜੀ ਹਾਂ।
ਹਾਂ ਜੀ। ਤੇ
ਤੇ ਫਿਰ ਉਹ ਇਕੱਠਾ ਜਮ੍ਹਾਂ ਕਰਕੇ ਫਿਰ ਦੁੱਧ ਇਕੱਠਾ ਉਹ ਜਿਵੇਂ ਕਿ ਡੈਰੀ ਵਾਲੇ ਤੋਂ ਲੈ ਲੈਂਦੇ ਹੋ, ਸਟੋਰ ਕਰਕੇ ਡੈਰੀ ਵਿੱਚ, ਫਿਰ ਉਹ ਇਕੱਠਾ ਲੈ ਲੈਂਦੇ ਹੋ।
ਹਾਂ ਜੀ, ਅਸੀਂ ਸਟੋਰ ਕਰ ਦਿੰਦੇ ਹਾਂ ਜੀ ਡੈਰੀ ਦੇ। ਹਾਂ ਜੀ, ਹਾਂ ਜੀ, ਹਾਂ।
ਕ- ਜਿਵੇਂ ਹੁਣ
ਅਸੀਂ ਆਪਣਾ ਫਿਰ ਲੋੜ ਅਨੁਸਾਰ ਲਈ ਲੈ ਕੇ ਆ ਰਹੇ ਹਾਂ ਜੀ ਰੋਜ਼।
ਇੱਥੇ ਜਿਵੇਂ ਲੰਗਰ ਤੇ ਲੋੜ ਹੁੰਦੀ ਆ, ਡੇਲੀ ਲੱਗ ਜਾਂਦਾ ਹੋਊਗਾ ਤੁਹਾਡਾ ਦਸ ਕੁਆਂਟਲ ਦੇ ਕਰੀਬ।
ਹਾਂ, ਦਸ ਕੁਆਂਟਲ ਲੱਗ ਜਾਂਦਾ ਜੀ। ਇਹ ਉਰੇ ਵੀ ਪੱਕਾ ਨਹੀਂ, ਵੱਧ ਘੱਟ ਸੰਗਤ ਦੇ ਹਿਸਾਬ ਨਾਲ ਆ ਵੀ ਜਿੰਨੇ ਕੜਾਏ ਵੱਧ ਵੀ ਲੱਗ ਜਾਂਦੇ, ਘੱਟ ਵੀ ਲੱਗ ਜਾਂਦੇ ਨੇ।
ਅੱਛਾ ਜੀ। ਹਾਂਜੀ ਹਾਂ। ਹਾਂਜੀ, ਇਹ ਜਿਵੇਂ ਖੀਰ ਬਣਦੀ ਆ, ਖੀਰ ਦੇ ਵਿੱਚ ਵੱਧ ਲੋੜ ਹੁੰਦੀ ਹੈ ਦੁੱਧ ਦੀ, ਹੈ ਨਾ ਜੀ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ,
ਠੀਕ ਆ ਜੀ। ਜਿਹੜਾ ਤੁਸੀਂ ਇੱਦਾਂ ਕੰਮ ਕਰਦੇ ਹੋ ਨਾ ਜੀ, ਮਹਾਨ ਕੰਮ ਆ ਤੁਹਾਡਾ, ਤੇ ਵਾਹਿਗੁਰੂ ਜੀ ਤੁਹਾਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਵਾਹਿਗੁਰੂ
ਹਾਂ ਜੀ, ਹਾਂ ਜੀ, ਹਾਂ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਮਹਾਰਾਜਾ। ਠੀਕ ਨਹੀਂ ਹੁਣ ਆਹ ਦੇਖ ਸਕਦੇ ਹੋ ਬਾਈ ਜੀ ਸੇਵਾ ਕਰ ਰਹੇ ਨੇ ਇੱਥੇ, ਧਨੀਆ ਕੱਟ ਰਹੇ ਨੇ।
ਕਰ ਕਰ ਧਨੀਆ ਆਇਆ ਬਸ ਚਲਾ ਦੇ।
ਆਹ ਦੇਖੋ ਜੀ, ਆਹ ਜਿਵੇਂ ਛੋਟੀ ਮਸ਼ੀਨ ਨਹੀਂ ਹੁੰਦੀ ਗੀ ਸਾਗ ਕੱਟਣ ਵਾਲੀ, ਉਹ ਮਸ਼ੀਨ ਆ, ਉਸ ਦੇ ਨਾਲ ਨਾ ਦੇਖੋ ਕਿੰਨਾ ਧਨੀਆ ਕੱਟਿਆ ਜਾਂਦਾ। ਜੇ ਚਾਕੂ ਮਸ਼ੀਨ ਚਾਕੂ ਦੇ ਨਾਲ ਤਾਂ ਕਦੋਂ ਪੂਰਾ ਹੋਊਗਾ ਜੀ ਧਨੀਆ ਨਾਲ ਤਾਂ ਕੱਟਿਆ ਵਾ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਇਹ ਭੱਠੀਆਂ ਦਿਖਾ ਹੋ, ਭੱਠੀਆਂ ਨੇ, ਇਹ ਜਿਹੜੀਆਂ ਭੱਠੀਆਂ ਨੇ ਆਪਾਂ ਨੇ ਇੱਕ ਕਿਸੇ ਜਗ੍ਹਾ ਦੇਖੀਆਂ ਨਹੀਂ ਹੈਗੀਆਂ। ਇਹ ਰਾਮ ਸਿੰਘ ਜੀ, ਮਾੜੀਆਂ ਭੱਠੀਆਂ ਬਾਰੇ ਨੌਲੇਜ ਦਿਓ ਜੀ, ਇਹ ਤੁਸੀਂ ਫਿਰ ਕਦੋਂ ਲਿਆਂਦੀਆਂ ਸੀ ਜਾਂ ਕਿੱਥੋਂ ਲਿਆਂਦੀਆਂ, ਕਿਵੇਂ ਬਣਵਾਈਆਂ ਨੇ ਇਹ?
ਇਹ ਜੀ ਤਾਂ ਬਹੁਤ ਸਾਲਾਂ ਦੀਆਂ ਨੇ, ਆਪਣੇ ਆਪ ਇਹ ਇਹ ਹਵਾ ਮਾਰਦਾ ਤੇ ਅੱਗ ਜਲੀ ਜਾਂਦੀ ਆ, ਲੱਕੜਾਂ ਲਾ ਦਿੰਦੇ ਆ ਇਹ ਅੱਗ।
ਅੱਛਾ ਜੀ। ਕੋਈ ਜ਼ਿਆਦਾ ਜਿਵੇਂ ਆਪਾਂ ਨੂੰ ਗੈਸ ਦੀ ਲੋੜ ਨਹੀਂ ਹੈਗੀ, ਹੈ ਨਾ ਜੀ?
ਨਾਰੀ ਨਾਲ ਕੋਈ ਗੈਸ ਦੀ ਲੋੜ ਨਹੀਂ, ਸਾਡੇ ਕੋਲ ਤੇਲ ਤੇਲ ਦਾ ਵੀ ਪ੍ਰਬੰਧ ਆ ਪੂਰਾ ਵੀ ਬਹੁਤ ਆ, ਬਹੁਤ ਲੱਕੜ ਆ ਜੀ ਸਾਡੇ ਕੋਲ।
ਅੱਛਾ ਜੀ। ਆਪਣੇ ਕੋਲ ਲੱਕੜ ਪਿੰਡਾਂ ਵਿੱਚ ਵਾਧੂ ਹੁੰਦੀ ਆ, ਖੇਤਾਂ ਦੇ ਵਿੱਚ ਲੱਕੜ ਵਾਧੂ ਹੁੰਦੀ ਆ ਉਹਨਾਂ ਦੀ।
ਹਾਂ
ਤੇ ਇੱਧਰ ਪੱਖਾ ਲਾਵਾ ਨਾਲ ਮੋਟਰ ਹੈ ਨਾ ਜੀ, ਤੇ ਨਾਲ ਦੀ ਨਾਲ ਅੱਗੇ ਵਧੀਆ ਜਲਦੀ ਆ। ਤੇ ਇੱਧਰ ਬਾਈ ਬਣਾਉਂਦੇ ਨੇ ਲੰਗਰ, ਆਹ ਵੀ ਦਿਖਾਉਂਦੇ ਜੀ ਆਪਾਂ।
ਹਾਂ, ਆ ਜਾਓ ਜੀ। ਇਹ ਚਟਣੀ ਤਿਆਰ ਕਰਦੇ ਜੀ ਇਹਦੇ ਨਾਲ,
ਅੱਛਾ ਜੀ, ਇਸ ਦੇ ਨਾਲ ਚਟਨੀ ਤਿਆਰ ਕਰਦੇ ਹੋ।
ਇਹ ਚਟਨੀ ਮੋਟਰ ਨਾਲ ਚੱਲਦੀ ਹੈ ਜੀ।
ਅੱਛਾ ਜੀ, ਆਹ ਦੇਖੋ ਜੀ, ਮੋਟਰ ਇਹ ਵੱਡੀ ਲਾਈ ਹੋਈ ਨਾ, ਢਾਈ ਤਿੰਨ ਪਾਵਰ ਦੀ ਮੋਟਰ ਹੋਊਗੀ ਜਿਹੜੀ ਚਟਨੀ ਵਾਲੀ ਮਸ਼ੀਨ ਨੂੰ ਚਲਾਉਂਦੀ ਆ।
ਹਾਂ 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 ਜੀ, ਹਾਂ। ਆਹ ਦੇਖੋ ਜੀ, ਪੂਰਾ ਜਿਹੜੀ ਸਾਡੀ ਚਟਣੀ ਆ ਉਹ ਪੂਰੀ ਹਿੰਦੁਸਤਾਨ ਪ੍ਰਸਿੱਧ ਆ।
ਅੱਛਾ ਜੀ। ਅੱਛਾ ਜੀ।
ਅਸੀਂ ਇਹਦੇ ਵਿੱਚ ਅੱਠ ਆਈਟਮਾਂ ਪਾਉਂਦੇ ਆ: ਪੁਦੀਨਾ, ਧਨੀਆ, ਟਮਾਟਰ, ਵਿੱਚ ਆਦਾ, ਵਿੱਚ ਜੀ ਪਿਆਜ਼, ਇਹਦੇ ਵਿੱਚ ਵਿੱਚ ਹਰੀ ਮਿਰਚ।
ਹਾਂਜੀ। ਹੂੰ। ਅੱਛਾ ਜੀ।
ਸਾਡੀ ਚਟਣੀ ਬੰਦਾ ਸਬਜ਼ੀ ਨਹੀਂ ਖਾਊਗਾ, ਸਾਡੀ ਚਟਣੀ ਜ਼ਰੂਰ ਖਾਊਗਾ।
ਹੂੰ। ਅੱਛਾ, ਤਾਂ ਹੀ ਫਿਰ ਕਹਿੰਦੇ ਤੁਹਾਡੀ ਜਿਹੜੀ ਚਟਨੀ ਆ, ਕਹਿੰਦੇ ਨਾਂ ਚੱਲਦਾ ਤੁਹਾਡੀ ਚਟਨੀ ਦਾ ਇੱਥੇ ਦਾ ਲੰਗਰ ਦਾ ਹੈ।
ਹੈ ਜੀ, ਇਹਦਾ ਪੂਰਾ ਨਾਂ ਚੱਲਦਾ ਜੀ, ਲੋਕ ਸਪੈਸ਼ਲ ਘਰ ਨੂੰ ਲੈ ਕੇ ਜਾਂਦੇ ਨੇ।
ਅੱਛਾ, ਜਿਹੜੇ ਵੀ ਇੱਥੇ ਬਾਈ ਮਿਲਦੇ ਨੇ, ਕਹਿੰਦੇ ਨੇ, ਕਹਿੰਦੇ ਬਾਈ ਉਹਨਾਂ ਦੇ ਲੰਗਰ ਦੇ ਵਿੱਚ ਚਟਨੀ ਖਾਵਾਂਗੇ ਵੱਧ ਤੋਂ ਵੱਧ।
ਹਾਂਜੀ, ਉਹ ਰੁੱਖੀ ਉਹ ਖਾਈ ਜਾਂਦੇ ਨੇ ਜੀ, ਬਸ ਕਹਿੰਦੇ ਵੀ ਸਬਜ਼ੀ ਨਹੀਂ ਸਾਨੂੰ ਚਾਹੀਦੀ।
ਅੱਛਾ ਜੀ, ਸਵਾਦ ਨਾਲ ਲੱਗਦੀ ਹੈ ਨਾ, ਇਹ 'ਚ ਗੁਣ ਵੀ ਬਹੁਤ ਹੁੰਦੇ ਨੇ ਕਹਿੰਦੇ ਚਟਨੀ ਵਿੱਚ, ਹੈ ਨਾ ਜੀ?
ਬਹੁਤ ਵਧੀਆ ਬਣਾਉਂਦੇ ਜੀ।
ਹਾਂ, ਦੱਸ ਦਿਓ।
ਸਾਡੀ ਖੀਰ ਬਣੀ ਬਣਾਈ ਵੀ ਆ,
ਅੱਛਾ ਜੀ, ਆਹ ਦੇਖੋ ਜੀ, ਖੀਰ ਆ ਜਿਹੜੀ ਇਹਨਾਂ ਦੀ ਖੁੱਲੀ ਬਣਦੀ ਆ ਖੀਰ।
ਇਹਦੇ ਵਿੱਚ ਇਹਦੇ ਵਿੱਚ ਬਹੁਤ ਕੁਝ ਪਾਉਂਦੇ ਆ ਜੀ ਅਸੀਂ, ਦਾਖਾਂ, ਬਦਾਮ ਤੇ ਛੋਟੀ ਇਲਾਇਚੀ, ਤੇ ਇੰਨੀ ਟੇਸਟੀ ਸਾਡੇ ਆਹ ਬੰਦੇ ਇੰਨੀ ਟੇਸਟੀ ਬਣਾਉਂਦੇ ਨੇ ਬਈ ਇਹ ਇਹ ਸੱਤ ਦਿਨ ਇਹਨਾਂ ਦੀ ਉਹ ਸੇਵਾ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਇਹ ਨਾ ਜੀ।
ਮਾਲਕ ਕਰਾਉਂਦਾ, ਆਪਾਂ ਥੋੜ੍ਹਾ ਕਰਦੇ ਹਾਂ।
ਹਾਂਜੀ, ਕੋਈ ਗੱਲ ਨਹੀਂ।
ਅੱਛਾ ਬਾਪੂ ਜੀ, ਦੇਖ ਲਓ ਜੀ, ਇਹ ਦੀ ਸੇਵਾ ਕਰਦੇ ਨੇ ਆ ਬਾਈ ਆਪਣੇ ਨਾਲ ਸਤਨਾਮ ਜੀ ਨੇ ਇਹ, ਜੋ ਕਿ ਉਹਨਾਂ ਦੇ ਜਿਹੜਾ ਆਪਣੇ ਸਤਨਾਮ ਵੀਰ ਹੁੰਦੇ ਤੇ ਪੂਰੇ ਹੋ ਗਏ ਅੱਜ ਨਾ, ਜਿਹਨਾਂ ਦਾ ਛੱਬੀ ਇੰਚ ਦਾ ਡੋਲਾ ਸੀਗਾ, ਉਹਨਾਂ ਦੇ ਭਰਾ ਨੇ ਵੀਰ ਇਹ, ਜਿਹੜੇ ਸੇਵਾ ਕਰ ਰਹੇ ਨੇ ਲੰਗਰ ਦੇ ਵਿੱਚ ਖੀਰ ਦੀ। ਹੈ ਵੀਰ, ਹੋਰ ਕੀ ਹਾਲ ਚਾਲ ਨੇ
ਆਜੇ ਜੀ ਮੈਂ
ਵਧੀਆ ਵਧੀਆ ਯਾਰ, ਵਧੀਆ।
ਤੁਹਾਡੇ?
ਹੋਰ ਤੁਸੀਂ ਦੱਸੋ ਕਿੱਦਾਂ?
ਵਧੀਆ ਜੀ। ਵੀਰ ਬਾਰੇ ਮਾੜਾ ਮੋਟਾ ਦੱਸੋਗੇ ਜੀ ਆਪਣੇ ਚੈਨਲ ਤੇ?
ਵੀਰ ਬਾਰੇ ਤੁਸੀਂ ਇੰਨਾ ਕਰੋ, ਪਹਿਲਾਂ ਇੱਧਰ ਕਰ ਲਓ ਨਾ, ਬਾਅਦ ਚ ਆਪਾਂ ਉੱਧਰ ਖੜ ਕੇ।
ਇਹ ਜਿਹੜੀ ਟੈਂਕੀ ਆ, ਇਹ ਪਾਣੀ ਵਾਲੀ ਟੈਂਕੀ ਵਾਂਗ ਇਹ ਚ ਮੈਨੂੰ ਲੱਗਦਾ ਹਜ਼ਾਰ ਪੰਦਰਾਂ ਸੌ ਲੀਟਰ ਦੁੱਧ ਪੈ ਜਾਂਦਾ ਹੋਊਗਾ।
ਹਾਂ, ਹਜ਼ਾਰ ਲੀਟਰ ਵਾਲੀ ਹੈ ਜੀ ਇਹ।
ਇਹ ਹਜ਼ਾਰ ਲੀਟਰ ਵਾਲੀ ਆ। ਇਹ ਦੇਖੋ, ਦੁੱਧ ਦੇ ਲਈ ਰੱਖੀ ਵੀ ਇਹਨਾਂ ਨੇ ਹਜ਼ਾਰ ਲੀਟਰ ਦੀ ਟੈਂਕੀ।
ਜਿੰਨੀ ਲੋੜ ਹੁੰਦੀ ਹੈ ਜੀ ਉਨੀਆਂ ਲਾ ਲੈਂਦੇ ਆ।
ਅੱਛਾ ਜੀ, ਠੀਕ ਆ ਜੀ,
ਹਾਂਜੀ, ਤੇ ਬਾਕੀ ਆਪਣਾ ਰੋਜ਼ ਦੀ ਰੋਜ਼ ਲਿਆਉਂਦੇ ਆ, ਰੋਜ਼ ਦੀ ਰੋਜ਼ ਲਾਉਂਦੇ ਹਾਂ।
ਠੀਕ ਆ। ਰੋਜ਼ ਟਰਾਲੀ ਭਰ ਕੇ ਆਉਂਦੀ ਆ ਤੁਹਾਡੀ ਦੁੱਧ ਦੀ ਇਹ ਇਹ ਟੈਂਕ।
ਹਾਂਜੀ ਹਾਂ, ਰੋਜ਼ ਡਿਲੀਵਰ ਕੇ ਆਉਂਦੇ।
ਦੇਖ ਸਕਦੇ ਹੋ ਭਰਾਵੋ, ਜਿੱਥੇ ਲੰਗਰ ਬਣ ਰਿਹਾ, ਇਹ ਬੀਬੀਆਂ ਸਾਡੀਆਂ ਭੈਣਾਂ ਮਾਤਾਵਾਂ ਲੰਗਰ ਬਣਾਉਂਦੀਆਂ ਨੇ, ਜਿਹੜਾ ਦੇਸੀ ਘਿਓ ਦੇ ਨਾਲ ਰੋਟੀ ਚੋਪੜਦੀਆਂ ਨੇ, ਤੁਸੀਂ ਵੇਖ ਸਕਦੇ ਹੋ। ਚੋਪੜੋ ਮਾਤਾ ਜੀ ਰੋਟੀ, ਕਰੀ ਚੱਲੋ ਜੀ ਸੇਵਾ ਤੁਸੀਂ। ਇਹ ਜਿਹੜੀ ਸੇਵਾ ਤੁਹਾਡੀ ਇਹੀ ਲੱਖੇ ਲੱਗਣੀ ਆ, ਇਹੀ ਜਨਮ ਸੇਲਾ ਹੋਣਾ ਜੀ ਤੁਹਾਡਾ। ਵਾਹਿਗੁਰੂ ਜੀ ਅੱਗੇ ਅਰਦਾਸ ਆ ਵੀ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੋ ਮਹਾਰਾਜ ਸੱਚੇ ਪਾਤਸ਼ਾਹ।
ਸੱਤ ਦਿਨ ਹੋ ਗਏ ਬੀਬੀਆਂ ਨੂੰ ਲਗਾਤਾਰ, ਸਵੇਰੇ ਆ ਜਾਂਦੀਆਂ ਨੇ, ਸ਼ਾਮ ਨੂੰ ਵਿਚਾਰੀਆਂ ਜਾਂਦੀਆਂ ਨੇ।
ਹਾਂਜੀ ਹਾਂ, ਠੀਕ ਆ ਜੀ।
ਦਿਨ ਰਾਤ ਇੱਕ ਕਰਿਆ, ਪਰ ਸਵੇਰੇ ਦੋ ਵਜੇ ਵੀ ਉੱਠਦੀਆਂ ਨੇ, ਤਿੰਨ ਵਜੇ ਵੀ, ਘਰੇ ਵੀ ਕੰਮ ਕਰਕੇ ਆਉਂਦੀਆਂ ਨੇ।
ਹਾਂਜੀ ਹਾਂ, ਹਾਂਜੀ, ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੋ ਮਹਾਰਾਜ ਸੱਚੇ ਪਾਤਸ਼ਾਹ। ਹਾਂਜੀ ਹਾਂ, ਤੁਹਾਡੀ ਸੇਵਾ ਇਹ।
ਅਸੀਂ ਸਾਡੀ ਤਾਂ ਅੱਠਵੇਂ ਦਿਨ ਦੀ ਵੀ ਸੇਵਾ, ਰੋਜ਼ ਦੀ
ਸਾਡੇ ਬੱਚਿਆਂ ਨੂੰ
ਅੱਛਾ,
ਸੇਵਾ ਹੈ ਵਾਹਿਗੁਰੂ।
ਰਾਜੀ ਰੱਖੇ ਜਿਹੜੇ ਸੇਵਾਦਾਰ,
ਆ ਸਵੇਰ ਤੋਂ ਲੱਗ ਜਾਂਦੇ ਨੇ ਮਾਤਾਵਾਂ ਕਹਿੰਦੇ ਜੀ ਇਹ ਸੇਵਾ ਕਰਨਾ।
ਪੰਜਾਬ ਨੂੰ ਤੰਦਰੁਸਤੀ ਬਖਸ਼ੇ
ਤੰਦਰੁਸਤੀ ਦੇਵੇ ਇਹਨਾਂ ਨੂੰ,
ਅੱਛਾ ਜੀ,
ਵਾਹਿਗੁਰੂ। ਹਾਂ ਬਾਬੇ, ਹਾਂ
ਇੱਜ਼ਤ ਬਣਾ ਕੇ ਰੱਖੇ ਸਾਡੀ ਪਰਮਾਤਮਾ।
ਅੱਛਾ ਜੀ। ਇਹ ਬੀਬੀਆਂ ਕਹਿੰਦੀਆਂ ਸਾਡਾ ਸਾਰਾ ਪੰਜਾਬ ਹੀ ਚੜ੍ਹਦੀ ਕਲਾ ਵਿੱਚ ਰੱਖੇ ਮਹਾਰਾਜ, ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਜੀ।
ਇੱਜ਼ਤ ਬਣਾ ਕੇ ਰੱਖੇ।
ਵੀ ਅਸੀਂ ਕਾਰ ਸੇਵਾ ਵਾਲੀਆਂ, ਅਸੀਂ ਅੱਠਵੇਂ ਦਿਨ ਜਾਂਦੇ ਹਾਂ ਫਤਿਹਗੜ੍ਹ ਸਾਹਿਬ ਬਾਬਾ ਜੀ
ਅੱਠਵੇਂ ਦਿਨ ਫਤਿਹਗੜ੍ਹ
ਅੱਛਾ ਜੀ,
ਜਾਂਦਾ।
ਸਾਹਿਬ ਜਾਂਦੇ ਹਾਂ, ਰਾੜੇ ਵਾਲੇ ਬਾਬੇ ਦੇ ਪ੍ਰਸ਼ਾਦੇ ਬਣਾਉਂਦੇ ਆ।
ਅੱਠਵੇਂ ਦਿਨ ਕਹਿੰਦੇ ਉੱਥੇ ਸੇ- ਅੱਛਾ ਜੀ, ਅੱਛਾ ਜੀ, ਅੱਠਵੇਂ ਦਿਨ ਕਹਿੰਦੇ ਕਾਰ ਸੇਵਾ ਵਾਲੇ ਉੱਥੇ ਲੰਗਰ 'ਚ ਲੰਗਰ ਬਣਾਉਂਦੇ ਨੇ ਬਾਬਿਆਂ ਦੇ ਜਾ ਕੇ, ਰਾੜ ਰਾੜ ਸਾਹਿਬ ਵਾਲਿਆਂ ਦੇ।
ਹਾਂਜੀ।
ਜੀ
ਨਾ ਕ- ਪਿੰਡੋਂ ਬਣਾ ਕੇ ਭੇਜਤੇ, ਪਿੰਡੋਂ ਪਿੰਡੋਂ ਬਣਾ ਕੇ ਭੇਜਤੇ ਆ।
ਹਾਂ ਹਾਂ, ਉਹਨਾਂ ਦੇ ਵੀ ਬਣਾਉਂਦੇ ਆ, ਫਤਿਹਗੜ੍ਹ ਸਾਹਿਬ ਵਾਲਿਆਂ ਦੇ
ਉਹ
ਅੱਛਾ ਜੀ,
ਵੀ ਕਾਰ ਸੇਵਾ।
ਬੀਬੀ
ਪਿੰਡੋਂ ਰਾੜ ਵਾਲਿਆਂ ਦੇ।
ਵਾਲੇ ਸੰਤਾਂ ਦੇ ਪ੍ਰਸ਼ਾਦੇ ਬਣ ਕੇ ਆਉਂਦੇ ਨੇ ਸਪੈਸ਼ਲ।
ਅੱਛਾ ਜੀ, ਅੱਛਾ ਜੀ, ਇਹ ਪਿੰਡ ਤੋਂ ਕਹਿੰਦੇ ਪ੍ਰਸਾਦੇ ਬਣ ਕੇ ਆਉਂਦੇ ਨੇ ਆਪਣੇ ਪਿੰਡ ਭਲਮਾਜਰੇ ਤੋਂ, ਮਾਤਾ ਜੀ ਉਹਨਾਂ ਨੇ ਬਣਾਉਂਦੇ ਨੇ ਇਹ ਪ੍ਰਸਾਦੇ। ਆ ਦੱਸ ਦਿਓ ਜੀ।
ਗੁਲਜ਼ਾਰ ਸਿੰਘ ਬਾਬਾ ਜੀ ਕਾਰ ਸੇਵਾ ਵਾਲੇ ਸਾਰੀ ਪੰਜਾਬ ਦੇ ਨੇ, ਉਹਨਾਂ ਦੇ ਕਾਰ ਸੇਵਾ ਤੇ ਜਾਂਦੇ ਆ ਅਸੀਂ ਅੱਠਵੇਂ ਦਿਨ,
ਉਹਨਾਂ ਦੇ ਜਾ।
ਠੀਕ ਆ ਜੀ।
ਪੱਕੇ ਬੰਦੇ ਆ।
ਅੱਛਾ ਜੀ, ਅੱਠਵੇਂ ਦਿਨ ਹੀ ਆਉਂਦੇ ਨੇ ਬੀਬੀਆਂ।
ਸਾਡਾ ਸਾਰੀ ਪਿੰਡ।
ਦੇਖੋ ਐਡਾ ਮਹਾਨ ਉਪਰਾਲਾ ਇਹਨਾਂ ਦਾ, ਦੇਖੋ ਜੀ ਕਿੰਨੇ ਸੇਵਾ ਕਰਦੇ ਨੇ, ਇੱਥੋਂ ਪਤਾ ਲੱਗਦਾ ਇਹਨਾਂ ਦਾ ਪਿੰਡ ਕਿੰਨੀ ਸੇਵਾ ਕਰਦਾ ਭਲ ਭਲਮਾ ਰੋਟੀ ਪ੍ਰਸਾਦੇ ਦੀਆਂ, ਜਿਵੇਂ ਫੁਲਕਾ ਬਣਨਾ, ਦੇਖੋ ਵੱਡੀ ਤਵੀ ਆ ਜੀ ਰੱਖੀ ਹੋਈ, ਕੋਈ ਬੰਦਾ ਦੇਖੋ ਜੀ ਗੋਲੇ ਬਣਾ ਕੇ ਰੱਖ ਰਿਹਾ, ਕੋਈ ਪ- ਰਾੜ ਰਿਹਾ ਏ, ਕੋਈ ਤਵੀ ਤੇ ਪਾ ਰਿਹਾ ਏ, ਨਾਲ ਦੀ ਨਾਲ ਗੁੰਨ ਕੇ ਲਿਆ ਰਹੇ ਨੇ। ਦੇਖ ਲਓ ਕਿੰਨਾ ਲੱਗ ਰਿਹਾ ਲੰਗਰ ਦੇ ਵਿੱਚ ਰਸਦ ਪਾਣੀ ਇਹਨਾਂ ਦਾ, ਤੁਸੀਂ ਵੇਖ ਸਕਦੇ ਹੋ, ਇੱਥੇ ਆਈਡੀਆ ਲਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਆਹ ਦੇਖੋ ਜੀ ਬੀਬੀਆਂ ਸਾਡੀਆਂ ਲੱਗੀਆਂ ਹੋਈਆਂ ਨਾਲ ਦੀ ਨਾਲ। ਤੇ ਅੱਗੇ ਦਿਖਾਉਂਦੇ ਜਿਹੜੀ ਮੈਂ ਆਹ ਜਿਹੜੀ ਤੁਸੀਂ ਆਪਾਂ ਨਾ ਲੰਗਰ ਦੀ ਵੀਡੀਓ ਬਣਾ ਰਹੇ ਹਾਂ, ਇਹ ਜਸਨ ਬਾਈ ਦਾ ਆਪਣਾ ਬਹੁਤ ਸਹਿਯੋਗ ਆ, ਜਿਹੜੇ ਆਪਣੀ ਵੀਡੀਓ ਬਣਾ ਰਿਹਾ ਬਾਈ ਇਹ ਜਸਨ ਬਾਈ ਪਿੰਡ ਭਲਮਾਜਰੇ ਤੋਂ। ਹਾਂਜੀ, ਇਹਨਾਂ ਦਾ ਬਹੁਤ ਸਹਿਯੋਗ ਆ ਬਾਈ ਦਾ ਆਪਣੇ ਨਾਲ, ਜਿਹੜੀ ਵੀਡੀਓ ਬਣਾ ਰਹੇ ਨੇ ਬਾਈ ਜੀ ਆਪਣੇ ਨਾਲ। ਹਾਂਜੀ, ਇਹ ਦੇਖੋ ਸਾਡੀਆਂ ਬੀਬੀਆਂ ਭੈਣਾਂ ਨਾ ਰੋਟੀ ਬਣਾ ਰਹੀਆਂ ਨੇ, ਪ੍ਰਸਾਦਾ ਬਣਾ ਰਹੀਆਂ ਨੇ, ਕਹਿ ਸਕਦੇ ਹਾਂ ਜੀ ਪ੍ਰਸਾਦਾ, ਰੋਟੀ ਨਹੀਂ ਕਹਿਣਾ ਪ੍ਰਸਾਦਾ ਜੀ। ਪ੍ਰਸਾਦਾ ਇੱਕ ਪ੍ਰਸਾਦ ਦਾ ਰੂਪ ਹੁੰਦਾ ਏ, ਬਣਾ ਰਹੀਆਂ ਨੇ ਪ੍ਰਸਾਦਾ ਸਾਡੀਆਂ ਬੀਬੀਆਂ ਭੈਣਾਂ। ਦੇਖੋ ਜੀ ਇੱਧਰ ਆ, ਹਾਂਜੀ, ਤੁਸੀਂ ਵੇਖ ਸਕਦੇ ਹੋ ਇੱਥੇ ਜੀ ਦੋ ਤਵੀਆਂ ਦੋ ਤਵੀਆਂ ਪਰ ਲੱਗੀਆਂ ਹੋਈਆਂ ਨੇ ਬੀਬੀਆਂ ਰੋਟੀਆਂ ਪ੍ਰਸਾਦੇ ਬਣਾਉਣ ਵੀ ਸਾਡੀਆਂ ਬੀਬੀਆਂ ਭੈਣਾਂ। ਕਿੰਨਾ ਪ੍ਰਸਾਦਾ ਨਾਲ ਦੀ ਨਾਲ ਲੱਗਦਾ ਜੀ। ਬੀਬੀ ਇੱਧਰ ਨੂੰ ਦੇਖ। ਹਾਂਜੀ, ਸਾਡੇ ਦੇਖ ਸਕਦੇ ਹੋ ਭੈਣਾਂ ਨੂੰ ਸਾਡੇ ਦੇਖੋ ਜੀ, ਦੋ ਤਵੀਆਂ ਪਰ ਲੱਗੀਆਂ ਹੋਈਆਂ ਨੇ, ਲਗਾਤਾਰ ਰੋਟੀ ਪ੍ਰਸਾਦਾ ਨਾਲ ਦੀ ਨਾਲ ਬਣਾ ਰਹੀਆਂ ਨੇ। ਹਾਂਜੀ, ਅੱਗੇ ਆਪਾਂ ਨਾ ਜਿਹੜੇ ਤੋਂ ਆਟਾ ਗੁੰਨ ਕੇ ਆ ਰਿਹਾ ਉਹ ਮਸ਼ੀਨ ਦਿਖਾਉਂਦੇ ਜੀ ਬਾਪੂ ਜੀ ਕਿਵੇਂ ਕੰਮ ਕਰਨਗੇ ਇਸ ਦੇ ਉੱਪਰ। ਹਾਂਜੀ ਬਾਪੂ ਜੀ, ਫਿਰ ਕਰ ਦਿਓ ਸਟਾਰਟ ਕੰਮ ਆਪਣਾ। ਲੱਗੇ ਹੋਏ ਨੇ ਜੀ ਬਾਪੂ ਜੀ ਕੰਮ ਕਰਨਾ ਆਪਣਾ। ਹਾਂਜੀ, ਆਹ ਦੇਖੋ ਜੀ ਤੁਸੀਂ, ਇਸ ਦੇ ਵਿੱਚ ਪਹਿਲਾਂ ਪਾਣੀ ਥੋੜ੍ਹਾ ਜਿਹਾ ਪਾ ਦੇ ਜੀ। ਅੱਗੇ ਅੱਗੇ ਦਿਖਾ ਦਿਓ ਮਸ਼ੀਨ ਨੂੰ ਜੀ। ਬਾਪੂ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕੀ ਨਾਮ ਆ ਤੁਹਾਡਾ?
ਬਾਬੂ ਸਿੰਘ ਜੀ।
ਬਾਬੂ ਸਿੰਘ ਜੀ।
ਹਾਂਜੀ,
ਆਹ ਦਿਖਾਓ ਫਿਰ ਕਿਵੇਂ ਬਣਦਾ ਜੀ ਆਟਾ, ਕਿਵੇਂ ਗੁੰਨਦੇ ਤੁਸੀਂ ਮਸ਼ੀਨ ਤੇ। ਆਹ ਦੇਖੋ ਜੀ, ਬਾਪੂ ਜੀ ਹੁਣ ਕਰਨਗੇ ਕੰਮ, ਆਟਾ ਪਾ ਰਹੇ ਨੇ ਮਸ਼ੀਨ ਦੇ ਵਿੱਚ ਪਾਣੀ। ਪਹਿਲਾਂ ਪਾਣੀ ਛੱਡ ਦਿੱਤਾ ਕੋਸਾ ਜਿਹਾ ਇਸ ਵਿੱਚ, ਨਰਮ ਜਾਂ ਪਾਣੀ ਗਰਮ ਜਿਹਾ ਜਾਣੀ ਕਿ ਉਸ ਦੇ ਵਿੱਚ ਥੋੜ੍ਹਾ ਜਿਹਾ ਹੁਣ ਆਟਾ ਪਾ ਰਹੇ ਨੇ ਆਪਣੇ ਹਿਸਾਬ ਦੇ ਨਾਲ। ਇਹ ਚਾਰ ਪੰਜ ਕਿਲੋ ਜਿੰਨਾ ਦਸ ਕਿਲੋ ਹੋਊਗਾ ਹਨਾ, ਉਹ ਹਿਸਾਬ ਨਾਲ ਆਟਾ ਪਾ ਕੇ ਇਸ ਦੇ ਵਿੱਚ ਫਿਰ ਇਹ ਇਸ ਨੂੰ ਚਲਾਉਣਗੇ ਮਸ਼ੀਨ ਨੂੰ, ਜੋ ਕਿ ਇਸ ਦੇ ਉੱਪਰ ਬ- ਕਾਫੀ ਵੱਡੀ ਮੋਟਰ ਲੱਗੀ ਹੋਈ ਆ। ਇਹ ਮਸ਼ੀਨ ਕਹਿੰਦੇ ਦੋ ਪਾਸੇ ਨੂੰ ਘੁੰਮਦੀ ਆ, ਜਿਵੇਂ ਆਪਣੀ ਕੱਪੜੇ ਧੋਣ ਵਾਲੀ ਮਸ਼ੀਨ ਨਹੀਂ ਹੁੰਦੀ, ਆਲੇ ਦੁਆਲੇ ਨੂੰ ਘੁੰਮਦੀ ਆ, ਉਸੇ ਤਰ੍ਹਾਂ ਕੰਮ ਕਰਦੀ ਆ ਇਹ। ਆਹ ਦੇਖੋ ਜੀ, ਇਹ ਇੱਕ ਤਰ੍ਹਾਂ ਦੇ ਬਾਪੂ ਜੀ ਆਪਰੇਟਰ ਨੇ ਮਸ਼ੀਨ ਦੇ, ਕਹਿੰਦੇ ਇਹੋ ਕੰਮ ਕਰਦੇ ਨੇ, ਹੋਰ ਨਹੀਂ ਕੋਈ ਇਹਨੂੰ ਛੇੜਦਾ ਹੈਗਾ, ਇਹਦਾ ਆਟਾ ਗਲਤ ਨਾ ਗੁੰਨਿਆ ਜਾਵੇ। ਆਹ ਦੇਖੋ ਜੀ, ਆਹ ਦਿਖਾ ਦਿਓ ਜੀ ਅੱਗੇ ਆ ਕੇ ਕਿਵੇਂ ਚੱਲ ਰਹੀ ਹੈ ਮਸ਼ੀਨ। ਆਹ ਦੇਖੋ ਜੀ ਕਿਵੇਂ ਘੁੰਮ ਰਹੇ ਨੇ। ਇਹ ਜਿਹੜੀ ਮਸ਼ੀਨ ਮਿਕਸਰ ਆ, ਇਹ ਮਿਕਸਰ ਕਰ ਰਹੀ ਆ ਆਟੇ ਨੂੰ ਇੱਕਣ, ਇਹ ਮਿਕਸ ਕਰ ਰਹੀ ਆ, ਫਿਰ ਨਾਲ ਦੀ ਨਾਲ ਗੁੰਨ ਰਹੀ ਆ। ਇੰਨਾ ਆਟਾ ਗੁੰਨਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈਗਾ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਇਹ ਆਹ ਦੋਵੇਂ ਪਾਸੇ ਨੂੰ ਤੇ ਲਓ ਵੀ ਆਹ ਜਿਹੜਾ ਲੀਵਰ ਜਿਹਾ ਨਾ ਬਾਪੂ ਜੀ ਨੇ ਇੱਧਰ ਨੂੰ ਕਰਤਿਆ, ਹੁਣ ਦੋਵੇਂ ਪਾਸੇ ਨੂੰ ਪੁੱਠੀ ਚੱਲ ਪਈ ਇਹ ਹੁਣ। ਹਾਂ,
ਇਹ ਮੁੱਕੀ ਆ ਜਾਂਦੀ ਹੈ।
ਇਹ ਆਟੋਮੈਟਿਕ ਹੈ ਜੀ।
ਹਾਂ ਜੀ ਹਾਂ, ਮੁੱਕੀ ਆ ਜਾਂਦੀ ਹੈ, ਇੱਧਰ ਨੂੰ ਆ ਜਾ, ਇੱਧਰ ਨੂੰ।
ਕਹਿੰਦੇ ਬਾਪੂ ਬਾਬੂ ਸਿੰਘ ਜੀ ਉਹ ਕੰਮ ਕਰਦੇ ਨੇ ਇਸ ਪਰ, ਹੋਰ ਨਹੀਂ ਕੋਈ ਛੇੜਦਾ ਇਹਨੂੰ।
ਇਹ ਤਾਂ ਨਾ ਜਦ ਤੋਂ ਲੱਗਿਆ ਮੈਂ,
ਐ ਐ ਹੁੰਦਾ ਨਾ ਵੀ ਕਿਤੇ ਆਟਾ ਗਲਤ ਨਾ ਗੁੰਨਿਆ ਜਾਵੇ, ਜਾਂ ਤਾਂ ਪਤਲਾ ਨਾ ਹੋ ਜਾਵੇ ਜਾਂ ਕੈੜਾ ਨਾ ਹੋ ਜਾਵੇ।
ਜਦ ਤੋਂ ਲੱਗਿਆ ਮੈਂ ਇਹੀ ਕੰਮ ਕਰ ਰਿਹਾ।
ਅੱਛਾ, ਕਿੰਨੇ ਸਾਲ ਹੋ ਗਏ ਬਾਪੂ ਜੀ ਤੁਹਾਨੂੰ?
ਇਹ ਤਾਂ ਦੇਖ ਲਓ ਬਹੁਤ ਚਿਰ ਹੋ ਗਿਆ।
ਅੱਛਾ ਜੀ, ਇਹ ਬਾ-
ਆ ਜਦੋਂ ਉਹਨੇ ਇੱਕੋ ਖਾਣ ਤੇ ਉੱਧਰ ਦੋ ਖਾਣਾ ਕਿੱਧਰ ਸੀ, ਇੱਥੇ ਤਾਂ ਕਣਕ ਹੁੰਦੀ ਸੀ ਪਹਿਲਾਂ।
ਅੱਛਾ ਜੀ, ਅੱਛਾ ਅੱਛਾ, ਇਹ ਇਸ ਜਗ੍ਹਾ ਤੇ ਪਹਿਲਾਂ ਕਣਕ ਹੁੰਦੀ ਸੀਗੀ, ਖੁੱਲ੍ਹਾ ਹੀ ਹੁੰਦਾ ਸੀਗਾ ਜਾਂ।
ਹਾਂ, ਉਰੇ ਕਣਕ ਹੁੰਦੀ ਪਹਿਲਾਂ, ਪਰਲੇ ਪਾਸੇ ਉਹ ਸੜਕ ਨਿਕਲਿਆ ਪਰਾਂ ਤੇ ਆ ਆ ਬਣਾਉਂਦਾ ਖੀਰ।
ਠੀਕ ਆ ਜੀ, ਉਸ ਸਮੇਂ ਤੇ ਕੰਮ ਸੇਵਾ ਕਰ ਰਹੇ ਹੋ। ਠੀਕ ਆ ਜੀ। ਬਾਪੂ ਜੀ, ਇਹ ਜਿਹੜੀ ਮਸ਼ੀਨ ਆ ਬੰਦ ਕਰੋ ਮੜੀ ਗਾ। ਦੇਖੋ ਆਟਾ ਗੁੰਨਿਆ ਹੈਗਾ ਤੁਹਾਡੇ ਸਾਹਮਣੇ, ਤਿਆਰ ਹੋ ਗਿਆ ਆਟਾ ਗੁੰਨ ਕੇ। ਇਹ ਜਿਹੜੀ ਮਸ਼ੀਨ ਆ, ਇਹ ਤੁਹਾਨੂੰ ਲੋੜ ਕਦੋਂ ਪਈ ਆ, ਕਦੋਂ ਲਿਆਂਦੀ ਸੀਗੀ ਤੇ ਕਿੱਥੋਂ ਲਿਆਂਦੀ ਆ ਇਹ?
ਇਹ ਤਾਂ ਲੁਧਿਆਣੇ ਤੋਂ ਖਾਣੇ ਲਿਆਂਦੇ ਇਹਨਾਂ ਨੇ ਬੰਦੇ ਨੇ ਆਪਣੇ ਨੇ।
ਅੱਛਾ, ਲੁਧਿਆਣੇ ਤੋਂ ਬਣਵਾ ਕੇ ਲਿਆਂਦੀ ਆ।
ਹਾਂ ਹਾਂ ਜੀ ਹਾਂ, ਇਹ ਤਾਂ ਕਈ ਸਾਲ ਹੋ ਗਏ ਜੀ, ਪਤਾ ਹੀ ਨਹੀਂ ਹੈਗਾ।
ਕਿੰਨੇ ਕੁ ਸਾਲ ਹੋ ਗਏ ਮਸ਼ੀਨ ਨੂੰ ਲਿਆਂਦੀ ਨੂੰ? ਅੱਛਾ ਜੀ, ਆਈਡੀਆ ਦੱਸ ਦਿਓ ਜੀ।
ਹਾਂ ਜੀ ਹਾਂ, ਦਸ ਪੰਦਰਾਂ ਹੋ ਗਏ ਹੋਣਗੇ।
ਦਸ ਬਾਰਾਂ ਸਾਲ,
ਹਾਂ, ਪੰਦਰਾਂ ਦੇ ਉੱਪਰ ਪਏ ਹੁਣ।
ਪੰਦਰਾਂ ਤੇ ਉੱਪਰ ਹੋ ਗਏ ਬਾਪੂ ਜੀ ਕਹਿੰਦੇ, ਆਈਡੀਆ ਨਹੀਂ ਹੈਗਾ ਪੂਰਾ। ਠੀਕ ਹੈ ਜੀ, ਅ, ਉੱਪਰ ਹੋ ਗਏ ਨੇ ਵੀ ਆਈਡੀਆ ਲਾ ਸਕਦੇ ਇੱਕ।
ਅੱਜ ਇਹਦੇ ਡੈਡੀ ਨੇ ਆ ਆ ਮੁੰਡੇ ਦੇ ਡੈਡੀ ਨੇ ਲਿਆਂਦੀ ਸੀ।
ਠੀਕ ਆ ਜੀ।
ਕੋਈ ਗੱਲ ਨਹੀਂ ਜੀ, ਠੀਕ ਆ ਜੀ। ਹਾਂਜੀ, ਤੁਸੀਂ ਵੇਖ ਸਕਦੇ ਹੋ ਟਰਾਲੀ ਖੜੀ ਹੈ ਰਸਦ ਵਾਲੀ। ਇਹ ਟਰਾਲੀ ਦੇਖੋ ਜੀ, ਚਾਰੋਂ ਪਾਸੋਂ ਤੋਂ ਨਾ ਕਵਰ ਕੀਤੀ ਹੋਈ ਆ। ਇਹ ਜਿਹੜੀ ਟਰਾਲੀ ਆ ਨਾ, ਚਾਰੋਂ ਪਾਸੋਂ ਤੋਂ ਕਵਰ ਕੀਤੀ ਹੋਈ ਆ ਇਹ ਫਾਈਬਰ ਦੇ ਨਾਲ। ਆਹ ਫਾਈਬਰ ਵੀ ਦਿਖਾਓ ਨਾ ਜੀ ਦੋਸਤੋ ਮਾੜਾ ਜਿਹਾ। ਇਸ ਦੇ ਵਿੱਚ ਰਸਦ ਦਾ ਪਿਆ ਜੀ ਆਪਣਾ ਸਾਰਾ ਸੇਫ ਆ ਇਹ, ਉੱਪਰੋਂ ਹੇਠਾਂ ਆਲੇ ਦੁਆਲੇ ਤੋਂ ਕਵਰ ਕੀਤੀ ਹੋਈ ਆ ਇਹ ਫਾਈਬਰ ਦੇ ਨਾਲ। ਦੇਖ ਸਕਦੇ ਹੋ ਤੁਸੀਂ, ਜੇਕਰ ਕੱਲ੍ਹ ਨੂੰ ਮੀਂਹ ਕਣੀ ਆਉਂਦਾ ਏ, ਇਸ ਦੇ ਵਿੱਚ ਸੇਫ ਰਹੂਗੀ। ਬਾਕੀ ਦੇਖੋ ਜੀ ਕਿੰਨੀਆਂ ਸੋਹਣੀਆਂ ਇਸ ਦੇ ਉੱਪਰ ਤਸਵੀਰਾਂ ਲਾਈਆਂ ਨੇ, ਜਿਨ੍ਹਾਂ ਦੀ ਮਹਾਨ ਸ਼ਹਾਦਤ ਕਰਕੇ ਅੱਜ ਅਸੀਂ ਲੰਗਰ ਲੈ ਕੇ ਆਉਂਦੇ ਤੇ ਪ੍ਰਣਾਮ ਸ਼ਹੀਦਾਂ ਨੂੰ। ਮਹਾਨ ਸ਼ਹਾਦਤ ਕਰਕੇ ਅੱਜ ਅਸੀਂ ਤੇ ਲੰਗਰ ਲੈ ਕੇ ਆਉਂਦੇ ਹਾਂ। ਆਹ ਦੇਖੋ ਜੀ ਉਹਨਾਂ ਦੀਆਂ ਤਸਵੀਰਾਂ ਨੇ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਪਿਤਾ ਗੁਰੂ ਤੇਗ ਬਹਾਦਰ ਜੀ ਤੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਹਨਾਂ ਦੀਆਂ ਸ਼ਹਾਦਤਾਂ ਕਰਕੇ ਅੱਜ ਅਸੀਂ ਇੱਥੇ ਲੰਗਰ ਲੈ ਕੇ ਆਉਂਦੇ ਹਾਂ, ਲੰਗਰ ਲਾਉਂਦੇ ਹਾਂ। ਤੇ ਇੱਧਰ ਵੀ ਆ ਆਇਓ ਦਿਖਾਈਏ ਮਾੜਾ ਜਿਹਾ ਵੀ ਪੜ੍ਹ ਕੇ ਸੁਣਾ ਦਈਏ ਸੰਗਤ ਨੂੰ ਜੀ। ਹਾਂਜੀ, ਕਰੋ ਜੀ ਭਾਗਾਂ ਵਾਲਿਓ ਦਰਸ਼ਨ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਤੇ ਉਹਨਾਂ ਦੀਆਂ ਤਸਵੀਰਾਂ ਦੇਖੋ ਕਿੰਨੀਆਂ ਵਧੀਆ ਲੱਗੀਆਂ ਹੋਈਆਂ ਨੇ ਮਾਤਾ ਜੀ ਦੇ ਨਾਲ। ਆ ਇੱਧਰ ਆਹ ਦਿਖਾਓ ਜੀ। ਹਾਂਜੀ ਹਾਂ, ਆਹ ਮਾਤਾ ਜੀ ਦੀ ਤਸਵੀਰ ਦਿਖਾ ਦਿਓ ਨੇੜੇ ਕਰਕੇ। ਇਹਨਾਂ ਦੀ ਮਹਾਨ ਸ਼ਹਾਦਤਾਂ ਕਰਕੇ ਅੱਜ ਅਸੀਂ ਤੇ ਲੰਗਰ ਲੈ ਕੇ ਆਉਂਦੇ ਹਾਂ ਸਭਾ ਦੇ ਦਿਹਾੜੇ ਤੇ। ਹਰ ਸਾਲ ਦੀ ਤਰ੍ਹਾਂ ਜਦੋਂ ਇਹਨਾਂ ਦੀਆਂ ਸ਼ਹੀਦੀਆਂ ਹੋਈਆਂ ਸਨ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਛੱਬੀ ਦਸੰਬਰ ਨੂੰ, ਇਹ ਛੱਬੀ ਦਸੰਬਰ ਤੋਂ ਲੰਗਰ ਸਟਾਰਟ ਹੁੰਦੇ ਨੇ। ਸਤਾਈ, ਅਠਾਈ, ਅਠਾਈ ਤਰੀਕ ਨੂੰ ਇੱਥੇ ਲੰਗਰ, ਅਠਾਈ ਤਰੀਕ ਤੱਕ ਹੀ ਉਨੱਤੀ ਤੀਹ ਤਰੀਕ ਤੱਕ ਲੰਗਰ ਚੱਲਦਾ ਰਹਿੰਦਾ ਲਗਾਤਾਰ। ਇਹਨਾਂ ਲੰਗਰ ਇੱਕ ਹਫ਼ਤਾ ਲੰਗਰ ਤਾਂ ਚੱਲਦਾ ਹੀ ਲਗਾ- ਲਗਾਤਾਰ ਇਸ ਜਗ੍ਹਾ 'ਤੇ। ਬਾਕੀ ਆਪਾਂ ਸ਼ਰਧਾਲੂ ਦਿਖਾਉਂਦੇ ਹਾਂ ਇੱਥੇ, ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਸੰਗਤ, ਸ਼ਰਧਾਲੂ ਸੰਗਤ ਪੰਗਤ ਦੇ ਵਿੱਚ ਬੈਠ ਕੇ, ਲਾਈਨਾਂ ਦੇ ਵਿੱਚ ਬੈਠ ਕੇ ਇੱਥੇ ਲੰਗਰ ਛਕ ਰਹੇ ਨੇ ਪੰਗਤਾਂ ਦੇ ਵਿੱਚ ਬੈਠ ਕੇ ਸੰਗਤ ਜੀ। ਜਿਹੜੀ ਇਹ ਸੰਗਤ ਹੁੰਦੀ ਆ, ਪਰਮਾਤਮਾ ਦਾ ਵਾਹਿਗੁਰੂ ਦਾ ਇਹਨਾਂ ਦੇ ਵਿੱਚ ਵਾਸ ਹੁੰਦਾ ਏ। ਆਹ ਦੇਖੋ ਜੀ, ਆਪਾਂ ਨੂੰ ਦਿਖਾ ਦਿਓ ਜਿਹੜੇ ਵੀਰ ਇੱਥੇ ਸੇਵਾ ਕਰ ਰਹੇ ਨੇ, ਜਿਹੜੇ ਵੀਰ ਆਪਣੇ ਸੇਵਾ ਕਰ ਰਹੇ ਨੇ ਇਹ ਵੀ ਦਿਖਾ ਦਿਓ ਜੀ ਅੱਗੇ। ਕੋਈ ਪ੍ਰਸਾਦਿਆਂ ਦੀ ਸੇਵਾ ਕਰ ਰਿਹਾ, ਕੋਈ ਖੀਰ ਦੀ ਸੇਵਾ ਕਰ ਰਿਹਾ, ਦਿਖਾਓ ਜੀ, ਕੋਈ ਜਲ ਦੀ ਸੇਵਾ ਕਰ ਰਿਹਾ ਏ। ਦੇਖੋ ਵਾਹਿਗੁਰੂ ਜੀ ਇਹਨਾਂ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ। ਇਹਨਾਂ ਦੀ ਜਿਹੜੀ ਸੇਵਾ ਏ, ਸੇਵਾ ਪਰਮਾਤਮਾ ਵਾਹਿਗੁਰੂ ਇਹਨਾਂ ਦੇ ਕਿਸੇ ਕੰਮ ਲਾਵੇ, ਇਹਨਾਂ ਨੂੰ ਦਿਨ ਰੋ- ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਵਾਹਿਗੁਰੂ ਮਹਾਰਾਜ। ਦੇਖੋ ਇਹ ਵੀਰ ਆਪਣੇ ਨਾ ਸੇਵਾ ਕਰ ਰਹੇ ਨੇ ਸਬਜ਼ੀ ਦੀ, ਖੀਰ ਦੀ, ਤੁਸੀਂ ਵੇਖ ਸਕਦੇ ਹੋ। ਬੜੀ ਪਿਆਰ ਸਾਧਕ ਦੇ ਨਾਲ, ਸਰਧਾ ਦੇ ਨਾਲ ਸੰਗਤ ਲੰਗਰ ਛਕ ਰਹੀ ਆ, ਕੋਈ ਖੀਰ ਛਕਦੀ ਆ, ਕੋਈ ਪ੍ਰਸਾਦਾ ਛਕਦੀ ਆ। ਤੁਸੀਂ ਵੇਖ ਸਕਦੇ ਹੁੰਦੇ ਨੇ ਸਟੋਰ ਕੀਤੇ ਹੁੰਦੇ ਨੇ ਸਾਫ ਸੁਥਰੇ ਭਾਂਡੇ। ਬਾਪੂ ਜੀ ਇਹ ਫੜਾ ਰਹੇ ਨੇ ਜਦੋਂ ਕੋਈ ਬਾਹਰੋਂ ਆਉਂਦਾ ਇਹ ਲੈ ਕੇ।
ਅੱਛਾ ਜੋ ਅੱਧੇ ਘੰਟੇ।
ਹਾਂਜੀ ਹਾਂਜੀ, ਇਹ ਵੀਰ ਆਪਣੇ ਪਰਮਿੰਦਰ ਸਿੰਘ ਖਾਟੜਾ ਨੇ, ਜੋ ਕਿ ਸਤਨਾਮ ਖਾਟੜਾ ਦੇ ਭਰਾ ਨੇ। ਉਹ ਵੀਰ ਭਰਾ- ਇਹਨਾਂ ਦੇ ਵੀਰਾਂ ਦੇ ਭਰਾ ਨੇ ਇਹ, ਜਿਹੜੇ ਸਤਨਾਮ ਖਾਟੜਾ ਜੀ ਅੱਜ ਆਪਣੇ ਵਿੱਚ ਨਹੀਂ ਰਹੇ ਹੈਗੇ।
ਹਾਂਜੀ ਹਾਂਜੀ ਦੋਸਤੋ, ਇਹ ਵੀਰ ਹੈਗੇ ਨੇ ਆਪਣੇ ਨਾਲ ਪਰਮਿੰਦਰ ਸਿੰਘ ਖੱਟੜਾ, ਜੋ ਕਿ ਸਤਨਾਮ ਖੱਟੜਾ ਦੇ ਭਰਾ ਨੇ, ਜੋ ਕਿ ਅੱਜ ਆਪਣੇ ਵਿੱਚ ਨਹੀਂ ਰਹੇ ਸਤਨਾਮ ਖੱਟੜਾ ਜੀ, ਜਿਨ੍ਹਾਂ ਦਾ ਛੱਬੀ ਇੰਚ ਦਾ ਡੋਲਾ ਸੀਗਾ, ਉਹਨਾਂ ਦੇ ਭਰਾ ਨੇ। ਉਹਨਾਂ ਦੇ ਉਹ ਬਹੁਤ ਵਧੀਆ ਇਨਸਾਨ ਸੀਗੇ ਵੀਰ ਆਪਣੇ, ਤੇ ਬਾਈ ਉਹਨਾਂ ਨੂੰ ਵੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੁਝਾਰ ਬਾਈ, ਠੀਕ ਠਾਕ ਹੋ?
ਹਾਂਜੀ ਹਾਂਜੀ।
ਸੋ ਆਪਾਂ ਸਿੰਘ ਸਭਾ ਤੇ ਪਹੁੰਚੇ ਹਾਂ ਜੀ। ਇੱਥੇ ਸਾਡੇ ਲੰਗਰ ਦਾ ਇਤਿਹਾਸ ਆ ਜਿਹੜਾ, ਇਹ ਤਕਰੀਬਨ ਪੰਜਾਹ ਪਚਵੰਜਾ ਸਾਲ ਪੁਰਾਣਾ ਹੈ।
ਅੱਛਾ ਜੀ।
ਤੇ ਸੋ ਸਾਡੇ ਬਜ਼ੁਰਗ ਲਾਉਂਦੇ ਆਉਂਦੇ ਸੀ ਲੰਗਰ, ਤੇ ਹੁਣ ਸਾਰੇ ਨੌਜਵਾਨ ਵੀਰ ਤੇ ਪਿੰਡ ਵਾਲੇ ਰਲ ਕੇ ਜਿਹੜਾ ਲੰਗਰਾਂ ਦੀ ਸੇਵਾ ਕਰਦੇ ਨੇ। ਸੋ ਬਹੁਤ ਵਧੀਆ ਜਿਹੜਾ ਉਪਰਾਲਾ ਸਾਰੇ ਪਿੰਡ ਵੱਲੋਂ ਹੀ ਕੀਤਾ ਜਾਂਦਾ ਜੀ।
ਅੱਛਾ ਜੀ।
ਤੇ ਬਾਕੀ ਹੋਰ ਵੀ ਆਪਾਂ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਇਦਾਂ ਦੇ ਉਪਰਾਲੇ ਕਰਦੇ ਰਿਹਾ ਕਰੋ, ਸਾਂਝੇ ਕੰਮਾਂ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ।
ਹਾਂਜੀ। ਇਹ ਬਾਈ ਵੀ ਦੇਖੋ ਜੀ ਬਹੁਤ ਵਧੀਆ ਇਨਸਾਨ ਨੇ, ਜਿਵੇਂ ਬਾਈ ਸਤਨਾਮ ਖੱਟੜਾ ਸੀਗੇ, ਉਹ ਤਾਂ ਕਿ ਰੱਬੀ ਰੂਹ ਤੇ ਹਨਾ ਜੀ। ਉਹਨਾਂ ਬਾਰੇ ਮਾੜਾ ਚਾਨਣਾ ਪਾ ਦਿਓ ਜੀ ਆਪਣੇ ਚੈਨਲ ਤੇ ਜੀ।
ਬ- ਪਤਾ ਹੀ ਹੈ ਵੀਰੇ ਸਾਰਿਆਂ ਨੂੰ ਹਨਾ, ਸਤਨਾਮ ਬਾਰੇ ਤਾਂ ਸਾਰੇ ਜਾਣਦੇ ਆ।
ਹਾਂਜੀ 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 ਹਾਂਜੀ
ਵਧੀਆ ਇਨਸਾਨ ਸੀ ਆਪਣਾ ਭਰਾ। ਚਲੋ ਬਾਕੀ ਜੋ ਦਾਣਾ ਪਾਣੀ ਦੀ ਹੁੰਦੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਨਾ, ਜਿਹੜਾ ਤੁਸੀਂ ਦੱਸਿਆ ਜੀ ਇੰਨੇ ਸਾਲਾਂ ਤੋਂ ਆਪਾਂ ਨੇ ਨਾ ਅੱਜ ਇੱਧਰ ਆ। ਹਾਂਜੀ, ਤੁਸੀਂ ਵੇਖ ਸਕਦੇ ਹੋ ਪਿੰਡ ਭਲਮਾਜਰੇ ਦਾ ਲੰਗਰ ਆ ਇਹ। ਆਪਾਂ ਨੇ ਅੱਜ ਇਸ ਦਾ ਵਿਊ ਕਰਕੇ ਦਿਖਾਇਆ, ਜੋ ਕਿ ਪਿੰਡ ਭਲ- ਭ- ਭਲਮਾਜਰੇ ਤੋਂ ਆਉਂਦੇ ਲੰਗਰ ਲੈ ਕੇ ਬਾਈ ਰਾਮ ਸਿੰਘ ਜੀ ਆਉਣੀ, ਬਾਕੀ ਹੋਰ ਜਿਹੜੇ ਉਹਨਾਂ ਦੇ ਸਹਿਯੋਗ ਨਾਲ ਪਤ- ਪਿੰਡ ਦੇ ਪਤਵੰਦੇ ਪਤਵੰਤੇ ਸੰਗਤ ਜਨ ਅਤੇ ਨੌਜਵਾਨ ਬਾਈ, ਅਤੇ ਤੁਸੀਂ ਵੇਖ ਸਕਦੇ ਹੋ ਲੰਗਰ ਦਾ ਆਪਾਂ ਨੇ ਅੱਜ ਦਾ ਵਿਊ ਦਿਖਾਇਆ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਣਾ, ਤੇ ਕਮੈਂਟ ਵਿੱਚ ਵਾਹਿਗੁਰੂ ਜੀ ਜਰੂਰ ਲਿਖਣਾ, ਕਿਉਂਕਿ ਇਹ ਜਿਹੜੇ ਲੰਗਰਾਂ ਦੀ ਵੀਡੀਓ ਆ ਸਾਡੀ ਧਾਰਮਿਕ ਵੀਡੀਓ ਹੁੰਦੀ ਹੈ ਜੀ ਇਹ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਵੀਡੀਓ ਦੀ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਾਂਜੀ, ਆਪਣੇ ਚੈਨਲ ਦਾ ਨਾਮ ਹੈਗਾ ਜੀ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ, ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਤਾਂ ਜੋ ਕਿ ਮੇਰੀ ਇਹ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਅਗਲੀ ਵੀਡੀਓ ਤੱਕ ਜੁੜੇ ਰਹੋ ਜੁੜੇ ਰਹੋ ਜੀ ਮੇਰੇ ਨਾਲ।